ਹਰ ਗੋਬਿੰਦ ਨੋ ਸਿੰਗਰੋ ਸ੍ਰੀ ਹਰਿਦਾਇ ਸ੍ਰੀ ਹਰਿ ਕੋ ਸੰਜੀਤ ਧਿਆਇ ਗਾਇ। ਆਉ ਤਸ ਜਾਈ। ਨੀ ਕਬਹ 72 ਸਿੰਮਰਿਆ ਘਰ ਨੋ ਨਿਦ ਆਵੈ ਤਾਏ ਸਭ ਥਾਈ ਹੋਣਾ ਦੀ ਸਹਾਈ। ਰਤਨਾ ਪਾਛਾ ਸਰਬੰਤ ਜਾਨੀ ਆਪਕੇ ਦਾਤੇ ਤੁਹਾਂ ਵੱਡਾ ਕਰੇ। ਉਹ ਜਾਣ ਕੇ ਪਾਨੀ ਸਭ ਤੋ ਦੇ ਪਰਾਜਮਾਨ ਹਾਜ਼ਰਾ ਹਜ਼ੂਰ ਸਰਬ ਕਲਾ ਪਰਭੂ ਜਗਤ ਗੁਰੂ ਸਹਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਸ਼ਿਕਾਰ ਦਾ ਧਿਆਨ ਸਰ ਖਾਲਸਾ ਦੀ ਬੋਲਣਾ ਜੀ ਜੋ ਬਾਦ ਤੇ ਪਟਾਏ ਕੋਕੋ ਲੋਹੇ ਚੜਤੇ ਚਰੇ ਤਨ ਆਰਮਾ ਚਰਾਏ ਗੁਰਦਵਾਰਿਆਂ ਦੀ ਸੇਵ ਵਾਲੀ ਕੁਰਬਾਨੀਆਂ ਪੀਂਦੇ ਧਰਮ ਨਹੀਂ ਹਾਰਿਆ ਆਪਣੇ ਬੱਚਿਆਂ ਦੇ ਟੁੱਟੇ ਟੁੱਟੇ ਕਰਾ ਕੇ ਗਲਾਂ 'ਚ ਹਾਰ ਪੁਆਏ ਮੀਰ ਮੰਨੂ ਦੀਆਂ ਜੇਲਾਂ ਵਿੱਚ ਸਵਾ ਸਵਾ ਦੇਲ ਦੇ ਕੀਤੇ ਨੇ ਪੀਤੇ ਮੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ ਪਰ ਧਰਮ ਨਹੀਂ ਹਾਰਿਆ ਦਿਨਾ ਸਿੰਘਾਂ ਸਿੰਘਣੀਆਂ ਸੁਚੰਗੀਆਂ ਮਰੀਦਾਂ ਦਾ ਇੱਕ ਕਮਾਈ ਦਾ ਧਿਆਨ ਤਰਖਾ ਸਾਜੀ ਬੋਲਣਾ ਜੀ ਵਾਹਿਗੁਰੂ ਸੰਜਾ ਸਖਾ ਸਰਬਤ ਕੋਸੂ ਵਾਲਿਆ ਗੁਰਧਾਮਾਂ ਦਾ ਧਿਆਨ ਤਰਖਾ ਸਾਜੀ ਬੋਲਣਾ ਜੀ ਵਾਹਿਗੁਰੂ ਸਾਜ ਜੀ ਕੋ ਵਾਹਿ ਗੁਰੂ ਵਾਹਿ ਤੂ ਵਾਹਿ ਗੁਰੂ ਮੰਤਿਸਾ ਸਾਹਿਬ ਜੀ ਦੇ ਦਾਰਸ਼ਨਿਕ ਜਨਾਲ ਚੌਕੀਆਂ ਛੱਡੇ ਬੂਕੇ ਜੁਗੋ ਜੁਗ ਅਟਲ ਧਰਮ ਦਾ જયਕਾਰ ਖਾਲਸਾ ਜੀ ਬੋਲਣਾ ਜੀ ਵਾਹਿਗੁਰੂ ਲੇ ਦਿਨਾਂ ਤੋਂ ਤ੍ਰਾਗ ਰਾਤੀ ਭਗਤ ਦੇ ਮਹਾ ਸ਼ੁਕਰੀਆ ਕਾਲਾ ਭਾਈ ਕੱਜ ਕੇ ਜਿਕਾਰੇ ਜਿ ਜਾਵੇ ਤਨ ਤਨ ਬਾਬਾ ਜੀ ਸਿੰਘ ਦਾ ਤਨ ਬਾਬਾ ਜੁਆਰ ਸਿੰਘ ਦਾ ਤਨ ਤਨ ਬਾਬਾ ਜੋਰਾਵਰ ਸਿੰਘ ਬਾਬੇ ਫਟੇ ਸਿੰਘ ਰੂਪਾਵੇ ਸ਼ੁਕਰੀਆ ਕਾਲੇ ਸ਼ੁਕਰੀਆ ਕਾਲੇ